ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸੰਗਤਾਂ ਨੂੰ ਪਤਾ ਹੀ ਹੈ ਕਿ ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਕਈ ਇਲਾਕਿਆਂ 'ਚ ਹੜ੍ਹ ਦੀ ਸਥਿਤੀ ਬਣੀ ਹੋਈ ਹੈ ਸੋ ਇੰਟਰਨੈਸ਼ਨਲ ਪੰਥਕਦਲ ਨੇ ਜੋ ਨਗਰ ਕੀਰਤਨਾਂ ਦੇ ਪ੍ਰੋਗਰਾਮ ਲਿਕੇ ਸੀ ਜੋ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ 350 ਸਾਲਾਂ ਸ਼ਹੀਦੀ ਸ਼ਤਾਬਦੀ ਨੂੰ समर्पित ਰੱਖੇ ਗਏ ਸਨ ਹੜ੍ਹਾਂ ਦੇ ਕਾਰਨ ਕੁਝ ਦਿਨਾਂ ਵਾਸਤੇ ਉਹ ਪ੍ਰੋਗਰਾਮ ਮੁਲਤੋ ਕੀਤੇ ਗਏ ਹਨ 107 ਸਤੰਬਰ ਤੱਕ ਜਿੰਨੇ ਪ੍ਰੋਗਰਾਮ ਸਾਨੂੰ ਮੁਲਤਵੀ ਕਰ ਦਿੱਤੇ ਗਏ ਸਨ ਸੋ ਸਾਰੇ ਇੰਟਰਨੈਸ਼ਨਲ ਪੰਥਕ ਦਲ ਦੇ ਉੱਦੇਦਾਰਾਂ ਨੂੰ ਬੇਨਤੀ ਕੀਤੀ ਗਈ ਸੀ ਕਿ ਹੜ੍ਹਾਂ ਵਿੱਚ ਘਰੇ ਹੋਏ ਲੋਕਾਂ ਦੀ ਆਪਾਂ ਮਦਦ ਕਰੀਏ ਜਿਨ੍ਹਾਂ ਸਾਡੇ ਭੈਣ ਭਰਾ ਕਰੇ ਹੋਏ ਹਨ ਉਹਨਾਂ ਦੀ ਸੰਭਵ ਮਦਦ ਕੀਤੀ ਜਾਵੇ ਇਸ ਸਬੰਧ ਵਿੱਚ ਦੋ ਥਾਵਾਂ ਤੇ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਕੈਂਪ ਲਗਾਏ ਗਏ ਹਨ ਹੜਪੀਰਤਾ ਵਾਸਤੇ ਸੋ ਜੋ ਪਹਿਲਾ ਫਿਰੋਜ਼ਪੁਰ ਸ਼ਹਿਰੀ ਦੇ ਵਿੱਚ ਜਿਹੜਾ ਹਲਕਾ ਪੈਂਦਾ ਉਹਦੇ ਪਿੰਡਾਂ ਦੇ ਵਿੱਚ ਬਹੁਤ ਪਾਣੀ ਘਿਰਿਆ ਹੋਇਆ ਹੈ ਵੈਸੇ ਤਾਂ ਬਹੁਤ ਲੰਮਾ ਚੌੜਾ ਖੇਤਰ ਹੈ ਜਿੱਥੇ ਪਾਣੀ ਘਿਰਿਆ ਤੇ ਬਹੁਤ ਸਾਰੀਆਂ ਸੰਗਤਾਂ ਸੇਵਾ ਸੁਸਾਇਟੀਆਂ ਇਸ ਸੇਵਾ ਵਿੱਚ ਲੱਗੀਆਂ ਹੋਈਆਂ ਹਨ ਉੱਥੇ ਇੰਟਰਨੈਸ਼ਨਲ ਪੰਥਕ ਦਲ ਦੇ ਗੁਰਮਖਾਨੇ ਵੀ ਉਦਮ ਕੀਤਾ ਹੈ ਫਿਰੋਜ਼ਪੁਰ ਦੇ ਵਿੱਚ ਬਾਬਾ ਸਤਨਾਮ ਸਿੰਘ ਜੀ ਬੱਲੀਆਂ ਜੋ ਸਾਡੇ ਧਾਰਮਿਕ ਵਿੰਗ ਦੇ ਪੰਜਾਬ ਦੇ ਪ੍ਰਧਾਨ ਹਨ ਸੋ ਉਹ ਅਤੇ ਜੋ ਕਿਸਾਨ ਵਿੰਗ ਦੇ ਕਿਸਾਨ ਬਚਾਓ ਮੋਰਚਾ ਦੇ ਪ੍ਰਧਾਨ ਪਾਈ ਕਿਰਪਾ ਸਿੰਘ ਜੀ ਪਾਈ ਗੁਰਨਾਮ ਸਿੰਘ ਜੀ ਅਤੇ ਸਾਰੇ ਜਥੇਬੰਦੀ ਸੋ ਇਹਨਾਂ ਸਾਰਿਆਂ ਨੇ ਮਿਲ ਕੇ ਜੋ ਪ੍ਰੋਗਰਾਮ ਲਿਖਿਆ ਹੈ ਉਹਦੇ ਮੁਤਾਬਕ ਇਹਨਾਂ ਨੇ ਫਰੋਜਪੁਰ ਸ਼ੌਣੀ ਤੋਂ ਅੱਗੇ ਜਿਹੜੇ ਪਿੰਡ ਪੈਂਦੇ ਹਨ ਗੱਟੀ ਰਾਜੋਕੀ ਸੋ ਨਵੀਂ ਗੱਟੀ ਰਾਜੋਕੀ ਵੱਡੀ ਵੱਡੀ ਵਾਲਾ ਭਖੜਾ ਬੱਗਾ ਸਿੰਘ ਵਾਲਾ ਜੱਲੋਕੇ ਚੂੜੀ ਵਾਲਾ ਭਾਲੇ ਵਾਲਾ ਕਮਾਲਾ ਸੋ ਇਸੇ ਤਰ੍ਹਾਂ ਖਦਰ ਗੱਟੀ ਇਸੇ ਤਰ੍ਹਾਂ ਹੋਰ ਕਈ ਥਾਵਾਂ ਤੇ ਮਤਾਬ ਸਿੰਘ ਵਾਲਾ ਭੂਰੀ ਸੋ ਜਿਹੜੇ ਪਾਕਿਸਤਾਨ ਦੇ ਪਰਲੇ ਪਾਸੇ ਪਿੰਡਾ ਗੰਡੇ ਗੰਡੇਵਾਲਾ ਸਿੰਘ ਗਾਜੀਆਣਾ ਪਿੱਖੀਵਿੰਡ ਪਿੱਖੀਪਿੰਡ ਸੋ ਇਹ ਇਲਾਕੇ ਦੇ ਵਿੱਚ ਪਾਣੀ ਸੋ 4 ਤੋਂ 6 ਫੁੱਟ ਤੱਕ ਪਿੰਡਾਂ ਦੇ ਵਿੱਚ ਹਲੇ ਵੀ ਖੜਾ ਹੈ ਸੋ ਜਿੱਥੇ ਕਿਸ਼ਤੀ ਦੇ ਰਾਈ ਜਾਂ ਬੇੜੇ ਬਣਾਏ ਹੋਏ ਹਨ ਉਹਦੇ ਰਾਈ ਲਾ ਕੇ ਲੰਗਰ ਜਾਂ ਪਿੰਡਾਂ ਦੇ ਲੋਕ ਆ ਬਾਹਰ ਨਿਕਲ ਰਹੇ ਹਨ ਉਥੇ ਜਿਹੜੀ ਅਵਸਥਾ ਬਣੀ ਹੈ ਪਾਣੀ ਦੀ ਲੋੜ ਹੈ ਡੀਜ਼ਲ ਦੀ ਲੋੜ ਹੈ ਇਸੇ ਤਰ੍ਹਾਂ ਪਸ਼ੂਆਂ ਦੇ ਚਾਰੇ ਦੀ ਲੋੜ ਹੈ ਨਾਲ ਮੈਡੀਕਲ ਸਹੂਲਤ ਦੀ ਲੋੜ ਹੈ ਉੱਥੇ ਭਾਈ ਕਿਰਪਾ ਸਿੰਘ ਨੇ ਬਾਬਾ ਸਤਨਾਮ ਸਿੰਘ ਉਹਨਾਂ ਨੇ ਮੋਰਚਾ ਸੰਭਾਲਿਆ ਹੈ ਸੋ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਹੈ ਤੇ ਉਹਨਾਂ ਨੂੰ ਬੇਨਤੀ ਵੀ ਕਰਦਾ ਹੈ ਕਿ ਅਸੀਂ ਪਿੱਛੋਂ ਹੋਰ ਵੀ ਰਾਸ਼ਨ ਦੀ ਸਪਲਾਈ ਤੁਹਾਨੂੰ ਜਾਰੀ ਰੱਖਾਂਗੇ ਤੁਸੀਂ ਚੜ੍ਹਦੀ ਕਲਾ ਦੇ ਨਾਲ ਪ੍ਰੋਗਰਾਮ ਇਹ ਜਾਰੀ ਰੱਖੋ ਸੰਗਤਾਂ ਨੂੰ ਬੇਨਤੀ ਹੈ ਕਿ ਸਾਰੇ ਪ੍ਰੋਗਰਾਮ ਦਾ ਹੈੱਡਕੁਆਟਰ ਜਿਹੜਾ ਹੈ ਉਹ ਗੁਰਦੁਆਰਾ ਸੰਤ ਖਾਲਸਾ ਜੇ ਜੋ ਸ੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਖਾਲਸਾਈ ਦਾ ਜਨਮ ਸਥਾਨ ਹੈ ਰੋਡੇ ਨਗਰ ਵਿਖੇ ਉੱਥੇ ਸੰਗਤਾਂ ਵੱਲੋਂ ਰਾਸ਼ਨ ਆਦ ਇਕੱਠਾ ਕੀਤਾ ਜਾ ਰਿਹਾ ਹੈ ਉੱਥੋਂ ਸੰਗਤਾਂ ਲਈ ਲੈ ਕੇ ਲਿਆਇਆ ਜਾ ਰਿਹਾ ਹੈ ਦੂਸਰੇ ਪਾਸੇ ਸਾਡੇ ਦਲ ਦੇ ਕਨਵੀਨਰ ਪਾਈ ਦਲੀਪ ਸਿੰਘ ਜੀ ਚਤਰ ਉਹਨਾਂ ਨਾਲ ساری ਇੱਧਰ ਦੀ ਜਥੇਬੰਦੀ ਉਹ ਵੀ ਰਾਸ਼ਨ ਕਤਰ ਕਰ ਰਹੇ ਹਨ ਇਧਰ ਹੁਸ਼ਿਆਰਪੁਰ ਦੇ ਵਿੱਚ ਸਾਡੇ ਦਲ ਦੇ ਮੁਖ ਬਲਾਰੇ ਬਾਬਾ ਚਰਨਜੀਤ ਸਿੰਘ ਜੀ ਅਤੇ ਪੈਨਲ ਮੈਂਬਰ ਤੇ ਨਾਲ ਸਰਨਾਥ ਦਲ ਦਵਾਬਾ ਦੇ ਮੁਖੀ ਬਾਬਾ ਸਵਰਨਜੀਤ ਸਿੰਘ ਜੀ ਉਹਨਾਂ ਦੇ ਨਾਲ ਹੋਰ ਸੰਗਤਾਂ ਇਧਰ ਹੁਸ਼ਿਆਰਪੁਰ ਦੇ ਇਲਾਕੇ ਦੇ ਵਿੱਚੋਂ ਸੰਗਤਾਂ ਦੇ ਰਾਸਯੋਗ ਨਾਲ ਰਾਸ਼ਨ ਇਕੱਠਾ ਕਰ ਰਹੀਆਂ ਹਨ ਸੋ ਇਹਨਾਂ ਨੇ ਨਾਲ ਹੀ ਡਾਕਟਰ ਦਾ ਪ੍ਰਬੰਧ ਕੀਤਾ ਹੈ ਤੇ ਮੈਡੀਕਲ ਕੈਂਪ ਜਿਹੜਾ ਹੈ ਉਹ ਇੱਧਰ ਡੇਰਾ ਬਾਬਾ ਨਾਨਕਵਾਲ ਲਗਾਇਆ ਜਾ ਰਿਹਾ ਹੈ ਜਿਹੜੇ ਪਿੰਡਾਂ ਦੇ ਵਿੱਚ ਡੇਰਾ ਬਾਬਾ ਨਾਨਕ ਦੇ ਵਿੱਚ ਬਹੁਤ ਸਾਰੇ ਪਿੰਡ ਘਰੇ ਆ ਭਾਈ ਸੁਖਵਿੰਦਰ ਸਿੰਘ ਅਗਵਾਨ ਨੇ ਕੁਝ ਵੀਡੀਓ ਪਾਈਆਂ ਸਨ ਅਤੇ ਜਾ ਕੇ ਅਸੀਂ ਬੇਨਤੀ ਕੀਤੀ ਸੀ ਦਲ ਦੇ ਇੱਕ ਪ੍ਰਧਾਨ ਬਾਬਾ ਜਤਿੰਦਰ ਸਿੰਘ ਜੀ ਦਾਬਾਂ ਵਾਲੇ ਸੋ ਉਹਨਾਂ ਨੇ ਸਾਰਾ ਜਾਇਜ਼ਾ ਲਿਆ ਪਿੰਡਾਂ ਦਾ ਕਿ ਉਹਨਾਂ ਨੇ ਵੀ ਦਾਸ ਨੂੰ ਬੇਨਤੀ ਕੀਤੀ ਕਿ ਆਪਾਂ ਸਾਰੇ ਮਿਲ ਕੇ ਇੱਧਰ ਵੀ ਇੱਕ ਮੈਡੀਕਲ ਕੈਂਪ ਤੇ ਨਾਲ ਲੰਗਰ ਦੀ ਸੇਵਾ ਇੱਧਰ ਵੀ ਜਾਰੀ ਕਰੀਏ ਸੋ ਉਹਨਾਂ ਨੇ ਜਿਹੜਾ ਕੈਂਪ ਦਾ ਸਥਾਨ ਰੱਖਿਆ ਹੈ ਉਹ ਸ਼ਾਹਪੁਰ ਜਾਜਨਪਿੰਡ ਹੈ ਜੋ ਫਤੇਗੜ ਚੂੜੀਆਂ ਤੇ ਡੇਰਾ ਬਾਬਾ ਨਾਨਕ ਦੇ ਵਿਚਕਾਰ ਹੈ 8 8-9 ਕਿਲੋਮੀਟਰ ਉਧਰ ਪੈਂਦਾ ਹੈ ਤੇ 8-9 ਕਿਲੋਮੀਟਰ ਉਧਰ ਪੈਂਦਾ ਹੈ ਇਸ ਇਲਾਕੇ ਦੇ ਹੋਰ ਜਿਹੜੇ ਪਿੰਡ ਆ ਠੇਠਰ ਕੇ ਗੁਰਚੱਕ ਧਰਮਕੋਟ ਪਤਨ ਮਨਸੂਰ ਕਣੀਏ ਕੇ ਬੇਟ ਕੋਨੇਵਾਲ ਛਾਮਪੁਰ ਖੰਨਨ ਦਿ마 ਘੋਟੇ ਬੇਟ ਰਮਦਾਸ ਹਰਚੂਵਾਲ ਸੋ ਕੋਟ ਮੌਲਵੀ ਪੱਬਰਾਲੀ ਸਹਿਜਾਦਾ ਇਹ ਪਿੰਡ ਕਰਿ ਹੋਏ ਨੇ ਹੋਰ ਵੀ ਬਹੁਤ ਸਾਰੇ ਪਿੰਡ ਆ ਸੋ ਇੱਥੇ ਬਾਬਾ ਜਤਿੰਦਰ ਸਿੰਘ ਜੀ ਵੱਲੋਂ ਰਾਜਾ ਰਜਿੰਦਰ ਸਿੰਘ ਜੀ ਵੱਲੋਂ ਸਾਰੇ ਜਥੇਬੰਦੀ ਨਾਲ ਮਿਲ ਕੇ ਬਾਬਾ ਸੱਜਣ ਸਿੰਘ ਜੀ ਜੋ ਸਾਡੇ ਮੁੱਖ ਸਲਾਹਕਾਰ ਹੈ ਉਹਨਾਂ ਨੂੰ ਨਾਲ ਲੈ ਕੇ ਇਹ ਚਾਰਾਂ ਜ਼ਿਲ੍ਹਿਆਂ ਦੀ ਜਥੇਬੰਦੀ ਇਸ ਪਾਸੇ ਡਟੀ ਹੋਈ ਹੈ ਕੱਲ ਤੋਂ ਇੱਥੇ ਭਾਵ 31 ਅਗਸਤ ਤੋਂ ਮੈਡੀਕਲ ਕੈਂਪ ਦੀ ਤਿਆਰੀ ਕੀਤੀ ਗਈ ਹੈ ਅੱਜ ਦਵਾਈਆਂ ਵਗੈਰਾ ਖਰੀਦ ਕੇ ਸੋ ਸ਼ਾਮ ਤੱਕ ਡਾਕਟਰ ਸਹਿਬਾਨ ਤੇ ਦਵਾਈਆਂ ਦਾ ਇੰਤਜ਼ਾਮ ਕਰਕੇ ਜਿੱਥੇ ਲੰਗਰ ਲਗਾਇਆ ਗਿਆ ਹੈ ਉਸੇ ਸਥਾਨ ਤੇ ਮੈਡੀਕਲ ਕੈਂਪ ਵੀ ਲਗਾਇਆ ਜਾਵੇਗਾ ਜਿਹੜਾ ਕਿ ਪਿੰਡ ਸ਼ੰਪੁਰ ਸ਼ਾਸਨ ਹੈ ਉੱਥੇ ਸਾਰਾ ਇਹ ਪ੍ਰਬੰਧ ਕੀਤਾ ਜਾ ਰਿਹਾ ਹੈ ਸੰਗਤਾਂ ਨੂੰ ਬੇਨਤੀ ਨੇੜ ਦੀਆਂ ਸੰਗਤਾਂ ਨੂੰ ਕਿਸੇ ਗੁਰਮੁਖ ਪਿਆਰੇ ਨੂੰ ਕਿਸੇ ਕਿਸਮ ਦੀ ਦਵਾਈ ਦੀ ਲੋੜ ਹੋਵੇ ਕਿਉਂਕਿ ਪਾਣੀ ਦੇ ਕਾਰਨ ਖਾਰਸਾਦ ਉਲਟੀਆਂ ਲੂਜ਼ ਮੋਸ਼ਨ ਇਹ ਤਦ ਕਿਹੋ ਜੀਆਂ ਬਿਮਾਰੀਆਂ ਲੱਗ ਜਾਂਦੀਆਂ ਸੋ ਡਾਕਟਰ ਸਾਹਿਬ ਦੀ ਰਾਇ ਦੇ ਨਾਲ ਕਾਫੀ ਮਾਤਰਾ ਦੇ ਵਿੱਚ ਮੈਡੀਸਿਨ ਲਿਆ ਹੈ ਉਹ ਦਵਾਈਆਂ ਲੈ ਕੇ ਅਸੀਂ ਆ ਸ਼ਾਮ ਤੱਕ ਉੱਥੇ ਪਹੁੰਚ ਜਾਵਾਂਗੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਸਭਾ ਸੁਸਾਇਟੀਆਂ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਨੌਜਵਾਨਾਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਢੰਗ ਦੇ ਨਾਲ ਆਪੋ ਆਪਣੀ ਸਮਰੱਥਾ ਦੇ ਮਤਾਬਕ ਆਪ ਪਹੁੰਚ ਕੇ ਜਿੰਨੀ ਵੀ ਸੇਵਾ ਕਰ ਸਕਦੇ ਆ ਆਪਾਂ ਨੂੰ ਕਿਉਂਕਿ ਜਿੱਥੇ ਮਨੁੱਖਤਾ ਦੇ ਭਲੇ ਦੀ ਲੋੜ ਹੈ ਉੱਥੇ ਇਹਨਾਂ ਜ਼ਿਮੀਦਾਰਾਂ ਦੇ ਡੰਗਰਾਦਿਕ ਵੀ ਭੁੱਖੇ ਵੱਰ ਰਹੇ ਹਨ ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ ਗਵਰਨਮੈਂਟਾਂ ਦੇ ਪ੍ਰਬੰਧ ਇਹੋ ਜਿਹੇ ਹੁੰਦੇ ਆ ਪੰਜਾਬ ਗਵਰਨਮੈਂਟ ਨੇ ਲਗਾਤਾਰ 10 ਮਿੰਟ 10 ਦਿਨ ਇਹ ਐਡਵਰਟਾਈਜ਼ਮੈਂਟ ਕੀਤੀ ਕਿ ਹੜ੍ਹਾਂ ਤੋਂ ਲੋਕਾਂ ਨੂੰ ਡਰਨ ਦੀ ਲੋੜ ਨਹੀਂ ਅਸੀਂ ਪੂਰੇ ਪ੍ਰਬੰਧ ਕੀਤੇ ਹੋਏ ਹਨ ਪਰ ਕੋਈ ਅਜ ਨਜ਼ਰ ਨਹੀਂ ਆ ਰਿਹਾ ਉਹਨਾਂ ਦਾ ਪ੍ਰਬੰਧ ਇਹ ਸੰਗਤਾਂ ਨੂੰ ਆਪ ਹੀ ਸਾਰੀ ਡਿਊਟੀ ਸੇਵਾ ਸੰਭਾਲਣੀ ਪੈਣੀ ਹੈ ਸਾਰੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਚੜ੍ਹਦੀ ਕਲਾ ਦੇ ਨਾਲ ਸੇਵਾ ਨਿਭਾਓ ਸਤਿਗੁਰੂ ਸੱਚੇ ਪਾਤਸ਼ਾਹ ਰਹਿਮਤ ਕਰਨ ਹੋਰ ਵੀ ਸਭ ਸੰਗਤਾਂ ਨੂੰ ਜਥੇਬੰਦੀਆਂ ਨੂੰ ਰਾਜਨੀਤਿਕ ਜਥੇਬੰਦੀਆਂ ਨੂੰ ਸਭ ਨੂੰ ਬੇਨਤੀ ਹੈ ਭਾਈ ਆਪੋ ਆਪਣਾ ਬਣਦਾ ਯੋਗਦਾਨ ਪਾਈਏ ਆਪਾਂ ਨੂੰ ਹੜਾਂ ਦੇ ਵਿੱਚ ਏਪਿ ਗਰੇ ਹੋਏ ਲੋਕਾਂ ਦੀ ਸਾਰਿਆਂ ਦੀ ਸੰਗਤਾਂ ਦੀ ਵਫਦ ਕਰਨੀ ਚਾਹੀਦੀ ਹੈ ਸਤਿਗੁਰੂ ਰਹਿਮਤ ਕਰਨਗੇ ਆਪ ਹੀ ਬਲ ਬਖਸ਼ਣਗੇ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ